ਤੁਸੀਂ ਲਾਈਵ ਚੱਲਦੇ ਹੋ ਜਿੱਥੇ ਵੀ, ਆਪਣਾ ਇੱਕੋ ਗੱਲ ਕਹਿਣਾ ਚਾਹੀਦਾ, ਜੇ ਤੁਹਾਡੀ ਜਿੱਥੇ ਤੱਕ ਵੀ ਨਿਊਜ਼ ਪਹੁੰਚਦੀ ਹੈ ਨਾ, ਮੇਰੇ ਸੱਦਾ ਸਰਕਾਰਾਂ ਨੂੰ ਜਵਾਬ ਹੈ, ਜਾਂ ਦਮ ਹੈਗਾ ਤਾਂ ਰੋਕ ਲਿਓ, ਸਾਡੇ ਦਮ ਹੋਇਆ ਅਸੀਂ ਦਿੱਲੀ ਪਹੁੰਚ ਕੇ ਦਿਖਾਵਾਂਗੇ।
ਨੌਜਵਾਨਾਂ ਦਾ ਵੱਡਾ ਚੈਲੰਜ ਹੈ, ਆਪਾਂ ਕਹਿ ਦਈਏ ਹਰਿਆਣਾ ਸਰਕਾਰ ਨੂੰ ਵੀ ਕਿ ਅਸੀਂ ਦਿੱਲੀ ਪਹੁੰਚਣਾ ਹੀ ਪਹੁੰਚਣਾ ਬਾਈ ਜੀ ਜ਼ਰੂਰ।
ਜਿੰਨਾ ਜ਼ੋਰ ਲੱਗਦਾ ਤੁਸੀਂ ਲਾ ਲਓ, ਕੰਧਾਂ ਕਰ ਲਓ, ਬੰਬ ਮਾਰ ਲਓ, ਗੋਲੀਆਂ ਮਾਰ ਲਓ, ਜਿੰਨੇ ਮਰਜ਼ੀ ਸਿੰਘ ਜ਼ਖਮੀ ਕਰ ਲਓ, ਅਸੀਂ ਨਹੀਂ ਰੁਕਣਾ। ਅਸੀਂ ਦਿੱਲੀ ਜਾ ਕੇ ਹੀ ਸਾਹ ਲੈਣਾ, ਅਸੀਂ ਆਪਣੇ ਹੱਕ ਵਾਪਸ ਲੈ ਕੇ ਮੁੜਾਂਗੇ, ਐਦਾਂ ਨਹੀਂ ਮੁੜਨਾ।
ਆਪਾਂ ਕਹਿ ਦਈਏ ਨੌਜਵਾਨਾਂ ਦੇ ਵਿੱਚ ਬਹੁਤ ਜੋਸ਼ ਹੈ ਕਿਉਂਕਿ ਉਹ ਦਿੱਲੀ ਵੱਲ ਰਵਾਨਾ ਹੋਣ ਜਾ ਰਹੇ ਆ ਕਿਉਂਕਿ ਦਰਸ਼ਕੋ ਸਤਿ ਸ਼੍ਰੀ ਅਕਾਲ, ਤੁਸੀਂ RKS tv ਦੇਖ ਰਹੇ ਹੋ। ਅੱਜ ਆਪਾਂ ਖੜੇ ਆ ਸ਼ੰਭੂ ਬਾਰਡਰ ਤੇ, ਜਿੱਥੇ ਕਿ ਸਰਕਾਰਾਂ ਨੇ ਭਾਰਤ ਪਾਕਿਸਤਾਨ ਦਾ border ਬਣਾਤਾ, ਜੋ ਕਿ ਪੰਜਾਬ ਹਰਿਆਣਾ border ਸੀਗਾ। ਪਰ ਜੇ ਅੱਜ ਦੀ ਆਪਾਂ ਹਾਲਾਤ ਦੀ ਗੱਲ ਕਰੀਏ ਤਾਂ ਸਰਕਾਰਾਂ ਨੇ, ਖੱਟੜ ਸਰਕਾਰ ਨੇ ਇਹ ਭਾਰਤ ਪਾਕਿਸਤਾਨ ਦਾ border ਬਣਾਤਾ। ਅੱਜ ਆਪਣੇ ਨਾਲ ਕਿਸਾਨ ਵੀਰ ਆਪਣੇ ਨਾਲ ਮੌਜੂਦ ਨੇ, ਜੋ ਕਿ ਆਪਾਂ ਕਹਿ ਦਈਏ ਵੀ ਗੈਸ ਦੇ ਗੋਲੇ ਦਾਗੇ ਗਏ ਨੇ, ਇਹਦੇ ਨਾਲ ਸਾਹ ਦੀ ਵੀ ਪ੍ਰੋਬਲਮ ਆ ਰਹੀ ਹੈ। ਆਪਾਂ ਵੀਰਾਂ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਇਹ ਮੇਰੇ ਪੋਤੇ ਮਰ ਗਏ ਹੈ।
ਹੈ ਜੀ,
ਇਹ ਮੇਰੇ ਪੋਤੇ ਹੈ।
ਜੀ ਜੀ। ਤੇ ਬਾਬਾ ਜੀ ਆਪਾਂ ਸ਼ੁਰੂਆਤ ਇੱਥੋਂ ਕਰਾਂਗੇ ਵੀ ਕੀ ਗੱਲ ਹੋ ਗਈ ਵੀ ਆਪਣਾ ਸਰਕਾਰਾਂ ਨੇ ਇੰਨਾ ਗਿੱਲਾ ਸ਼ਿਕਵਾ ਵੀ ਤੁਹਾਨੂੰ ਐਡੀ ਉਮਰ ਦੇ ਵਿੱਚ ਇੱਥੇ ਆਉਣਾ ਪੈ ਗਿਆ ਜੀ?
ਮੇਰੀ ਸੁਣ, ਮੇਰੇ ਪੋਤੇ
ਬਈ ਇਹ ਗੱਲ ਇਹ ਆ, ਸਿਆਣਾ ਕੋਈ ਹਾਂ
ਪਿੱਛੇ।
ਜੀ ਜੀ ਜੀ, ਬੋਲੋ ਜੀ, ਬੋਲੋ ਬੋਲੋ।
ਬੋਲ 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 ਫਿਰ।
ਮੇਰੇ ਪੋਤੇ ਮਰ ਗਏ ਮੇਰੇ ਪੋਤੇ ਹੈ ਇੱਥੇ ਦੇਖੀ ਗੱਲ ਵਾਰ ਆਏ ਹੈ, ਮੂੰਹ ਥੱਲੇ ਕਰੋ।
ਜੀ। ਜੀ। ਇਹ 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 ਗੈਸ ਦੇ ਨਾਲ ਆਪਾਂ ਕਹਿ ਦਈਏ ਨਾ ਵੀ ਉਹਦੇ ਨਾਲ ਸਾਹ ਦੀ ਪ੍ਰੋਬਲਮ ਆ ਰਹੀ ਹੈ, ਉਸ ਦੇ ਕਾਰਨ ਇਹਨਾਂ ਨੇ ਮੂੰਹ ਢੱਕੇ ਹੋਏ ਆ ਤੇ ਉਸ ਦੇ ਤਰੀਕੇ ਨਾਲ ਹੀ ਆਪਣੇ ਦਵਾਈਆਂ ਲੱਗੀਆਂ ਹੋਈਆਂ। ਬਾਈ ਜੀ ਤੁਸੀਂ ਮੰਨ ਕੇ ਚੱਲੋ ਵੀ ਇੱਥੇ ਆਏ ਹੋ, ਠੀਕ ਹੈ, ਤੇ ਰਾਤ ਆਪਾਂ ਕਹਿ ਦਈਏ ਵੀ ਗੋਲੇ ਦਾਗੇ ਗਏ ਨੇ ਤੇ ਇੱਕ ਆਪਾਂ ਕਹਿ ਦਈਏ ਵੀ ਨਿਹੰਗ ਸਿੰਘ ਦੀ ਫੱਟੜ ਵੀ ਹੋਏ ਨੇ, ਤੇ ਉਹਦੇ ਬਾਰੇ ਦੱਸੋ ਸਾਨੂੰ।
ਬਾਈ ਜਦੋਂ ਕਹਿੰਦੇ ਆ ਵੀ ਕੋਈ ਹਮਲਾ ਕਰਦਾ ਤੇ ਫਿਰ ਉਹ ਇੱਕ ਸਹੀ ਨਹੀਂ ਸਮਝਿਆ ਜਾਂਦਾ, ਇੱਕ ਸਾਨੂੰ ਫਿਰ ਪਾਕਿਸਤਾਨ ਹੀ ਦੇ ਦਿਓ।
ਹਾਂ, ਪਾਕਿਸਤਾਨ ਦਾ border ਬਣਾ ਦਿੱਤਾ ਇਹਨਾਂ ਨੇ,
ਇਹ border ਬਣਾਇਆ ਵਾ ਇਹਨਾਂ ਨੇ।
ਪਿੱਛੇ ਆਪਾਂ ਗੱਲ ਕਰੀਏ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਫੋਰਸ ਲੱਗੀ ਹੋਈ ਹੈ।
ਖਾਲਿਸਤਾਨ ਹੀ ਦੇ ਦਿਓ।
ਤੁਸੀਂ ਖੱਟੜ ਸਰਕਾਰ ਬਾਰੇ ਕੀ ਕਹੋਗੇ?
ਬਾਈ ਬੇੜਾ ਗਰਕ ਹੋ ਗਿਆ ਖੱਟੜ ਸਰਕਾਰ ਦਾ।
ਇਹਦਾ ਵਿਰੋਧ ਕਰਾਂਗੇ
ਤੇ ਤੁਸੀਂ ਦਵਾਈ ਲਾਈ ਇਹਦੇ ਨਾਲ ਪੈਂਦਾ ਫਰਕ ਜੀ ਕੁਛ?
ਵਿਰੋਧ ਕਰਾਂਗੇ। ਬਹੁਤ ਜ਼ਿਆਦਾ ਬਾਈ, ਬਹੁਤ ਜ਼ਿਆਦਾ
ਜੀ। ਹਾਂਜੀ ਬਾਬਾ ਜੀ ਤੁਸੀਂ ਕਹਿ ਰਹੇ ਸੀ, ਕੀ ਕਹਿ ਰਹੇ ਸੀ?
ਮੇਰੀ ਮੇਰੀ ਗੱਲ ਸੁਣੋ।
ਕਹਿਣਾ ਚਾਹੁੰਦਾ ਵੀ ਦੇਖੋ ਸਰਕਾਰਾਂ ਬਣੀਆਂ ਆਈਆਂ ਕਿਸਾਨਾਂ ਨਾਲ ਧੱਕਾ ਕਰਦੀਆਂ ਆਈਆਂ ਕਿਸਾਨਾਂ ਨਾਲ ਇਹ ਵੀ ਕਿਸਾਨਾਂ ਨਾਲ ਵਿਗਾੜਿਆ ਕੀ ਜਾਂਦਾ।
ਜੀ,
ਦੇਖੋ ਹੈਰਾਨ ਹੋ ਰਿਹਾ ਕਿਸਾਨ ਕਰ ਕਰ ਵਾਅਦੇ ਮੋਦੀ ਸਰਕਾਰ ਇਹ ਮੁੱਕਰੀ ਜਾਂਦੀ ਆ। ਇਹਨਾਂ ਦਾ ਹੱਕ ਆ ਵੀ ਸਾਡੀਆਂ ਜ਼ਮੀਨਾਂ ਖੋਹੀਏ, ਨੌਜਵਾਨ ਮੁੰਡੇ ਮਾਰੀਏ, ਜੋ ਇਹਦਾ ਪਾਗਾ ਇਹਨੂੰ ਦਬਾ ਕੇ ਅਸੀਂ ਘਰ ਭੇਜੀਏ।
ਨਹੀਂ ਹੁਣ ਆਪਾਂ ਜਿਹੜਾ ਦਿੱਲੀ ਵੱਲ ਆਪਣੇ ਜਿਹੜੇ ਚਾਲੇ ਆ ਉਹ ਕਾਇਮ ਹੀ ਰਹਿਣਗੇ?
ਦਿੱਲੀ ਹੱਕ ਕਾਇਮ ਰਹੂਗਾ। ਦਿੱਲੀ ਵੱਲ ਜਿੱਦਾਂ ਸਾਡੇ ਆਗੂਆਂ ਨੇ ਹੁਕਮ ਕਰਤਾ ਵੀ ਦਿੱਲੀ ਜਾਣਾ ਮੈਂ ਆਗੂਆਂ ਨਾਲ, ਅਸੀਂ ਦਿੱਲੀ ਜਾਵਾਂਗੇ, ਜ਼ਰੂਰ ਜਾਵਾਂਗੇ ਦਿੱਲੀ।
ਨੌਜਵਾਨ ਵੀਰ ਵੀ ਆਪਣੇ ਡਟੇ ਹੋਏ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਕਰਦੇ ਤੁਹਾਡੇ ਨਾਲ ਗੱਲ। ਬਾਈ ਜੀ, ਤੁਸੀਂ ਦੱਸੋ ਵੀ ਜਿਸ ਤਰੀਕੇ ਨਾਲ ਖੱਟੜ ਸਰਕਾਰ ਨੇ ਪੂਰੀ ਸੜਕ ਨੂੰ ਪੁੱਟ ਕੇ ਕਿਸਾਨਾਂ ਨੂੰ ਦਿੱਲੀ ਰੋਕਣ ਦੇ ਵਾਸਤੇ ਐਡਾ ਜਿਹੜਾ ਉਪਰਾਲਾ ਕਰ ਰਹੀ ਹੈ, ਕੀ ਇਹ ਸਹੀ ਹੈ? ਤੁਹਾਡੇ ਨਿਗਾਹ ਦੇ ਵਿੱਚ ਕੀ ਹੈ?
ਸਹੀ ਕੀ ਹੈ, ਸਾਡੇ ਪੀੜ੍ਹੀਆਂ ਖਤਮ ਕਰਨ ਨੂੰ ਫਿਰਦੇ ਸਰਕਾਰ ਜੀ। ਠੀਕ ਹੈ, ਆਉਣ ਵਾਲੀ ਪੀੜ੍ਹੀਆਂ, ਸਾਡੇ ਤਾਂ ਚੱਲ ਸਮਾਂ ਲੰਘ ਗਿਆ, ਹੁਣ ਸਾਡੇ ਪੀੜ੍ਹੀਆਂ ਆਉਣ ਵਾਲੀਆਂ, ਸਾਡੇ ਜਵਾਕ ਚੱਲੇ, ਉਹ ਕੀ ਕਰਨਗੇ, ਕੀ ਬੀਜਣਗੇ? ਅਸੀਂ ਮੋਦੀ ਮੀਡੀਆ ਦੇ ਇੱਕ ਹਿਸਾਬ ਦਾ ਸਰਕਾਰ ਦੇ ਥੱਲੇ ਥੋੜਾ ਲੱਗ ਕੇ ਰਹਿਣਾ। ਅਸੀਂ ਆਪਣਾ ਕਿਸਾਨ ਕਣਕ ਬੀਜਦਾ, ਆਪਣੀ ਜੀਰੀ ਵੇਚਦਾ, ਆਪਣਾ ਆਪ ਉਹਦਾ ਜ਼ਿੰਮੇਵਾਰੀ ਬਣਦੀ ਹੈ, ਆਪਣਾ ਜਿੰਨੇ ਰੇਟ ਤੇ ਮਰਜ਼ੀ ਵੇਚੇ।
ਵੀਰੇ, ਅਸੀਂ ਕਿਸਾਨ ਆ, ਅਸੀਂ ਨੌਕਰ ਨਹੀਂ ਹੈਗੇ ਜੀ। ਅਸੀਂ ਆਪਦੀ ਖੁਦ ਜ਼ਮੀਨ ਦੇ ਅਸੀਂ ਖੁਦ ਮਾਲਕ ਹਾਂ। ਬੇਸ਼ੱਕ ਸਾਡੇ ਕੋਲ ਜ਼ਮੀਨ ਹੈ ਜਾਂ ਨਹੀਂ ਹੈ, ਅਸੀਂ ਪਰ ਆਪਣੀ ਮਰਜ਼ੀ ਦੇ ਮਾਲਕ ਹਾਂ। ਜੇ ਚਾਹੁੰਦੇ ਨਾ ਵੀ ਅਸੀਂ ਸਾਡੇ ਸਰਕਾਰ ਨਾਲ ਚੱਲਾਂਗੇ, ਤਾਂ ਉਹ ਗੱਲ ਆਪਣੇ ਮਨ ਚੋਂ ਕੱਢ ਦੇਣ। ਅਸੀਂ ਅੱਜ ਵੀ ਡਟੇ ਹਾਂ, ਜਦ ਤੱਕ ਸੰਘਰਸ਼ ਚੱਲੇਗਾ ਅਸੀਂ ਡਟੇ ਰਹਾਂਗੇ।
ਜਿਹੜੇ ਸਾਰੀ ਰਾਤ ਆਪਾਂ ਕਹੀਏ ਗੋਲੇ ਦਾਗੇ ਗਏ ਨੇ ਤੇ ਵੀਰ ਫੱਟੜ ਹੋਏ ਨੇ, ਕੀ ਸਰਕਾਰ ਇਸ ਦੀ ਭਰਪਾਈ ਕਰੂਗੀ? ਜਿਹੜੇ ਵੀਰ ਫੱਟੜ ਹੋਏ ਨੇ,
ਫੱਟੜਾ ਦੇਖੋ, ਇਹ ਗੋਲੀਆਂ ਚਲਾ ਰਹੇ ਆ ਸ਼ਰੇਆਮ।
ਆਹ ਦੇਖੋ, ਕੈਮਰਾਮੈਨ ਨੂੰ ਕਹੂੰਗਾ ਵੀ ਦੇਖੋ।
ਹੁਣ ਅਸੀਂ ਹੁਣ ਅਸੀਂ ਪੰਜਾਬ ਦੇ ਆ, ਹਰਿਆਣੇ ਦੀ ਹੱਦ ਵਾਲੇ ਪੂਰੀ ਨਹੀਂ ਹੁੰਦੀ, ਪੰਜਾਬ ਦੀ ਹੱਦ ਹੈ ਇੱਥੇ, ਸਾਡੇ ਪੰਜਾਬ ਦੀ ਹੱਦ ਵਿੱਚ ਹੀ ਨੁਕਸਾਨ ਹੋ ਰਿਹਾ।
ਆਪਾਂ ਗੱਲ ਕਰਾਂਗੇ, ਜਿਹੜੀ ਫੋਰਸ ਖੜੀ ਹੈ ਹਰਿਆਣਾ ਦੀ, ਇਹ ਪੰਜਾਬ ਦੇ ਵਿੱਚ ਖੜੀ ਹੈ ਜੀ?
ਪੰਜਾਬ ਪੰਜਾਬ ਵਿੱਚ ਖੜੀ ਹੈ, ਪੰਜਾਬ ਦੀ ਹੱਦ ਤਾਂ ਖਤਮ ਹੁੰਦੀ, ਪੰਜਾਬ ਤੋਂ ਬਾਹਰ ਖੜਨੇ।
ਦੇਖੋ ਵੀ ਕਿੰਨਾ ਸ਼ਰੇਆਮ ਧੱਕਾ ਆਪਾਂ ਕਹੀਏ ਹਰਿਆਣਾ ਸਰਕਾਰ ਦਾ, ਖੱਟੜ ਸਰਕਾਰ ਦਾ, ਜੋ ਕਿ ਪੰਜਾਬ ਦੇ ਵਿੱਚ ਹੀ ਉਹਨਾਂ ਨੇ ਫੋਰਸ ਖਲਿਆਰਤੀ। ਤੇ ਆਪਾਂ ਪੰਜਾਬ ਸਰਕਾਰ ਨੂੰ ਵੀ ਇਹ ਜ਼ਰੂਰ ਅਪੀਲ ਹੈ।
कहते हैं ਲੰਮੀ ਨਿਗਾਹ ਮਾਰ ਕੱਟਾ ਕੀ ਹੈ ਤੇਰਾ ਹਾਲ ਵੇ, ਸਭ ਨੂੰ ਕਮਾ ਕਮਾ ਕੇ ਖਵਾਵੇ, ਆਪ ਬਣ ਬੈਠਾ ਕੰਗਾਲ ਵੇ, ਆਪ ਬਣ ਬੈਠਾ ਕੰਗਾਲ ਵੇ। ਮੇਰੇ ਵੀਰੋ, ਹੋਸ਼ ਕੇ ਸਾਥ ਹੋਸ਼ ਵੀ ਜ਼ਰੂਰੀ ਹੈ, ਜੋਸ਼ ਕੇ ਸਾਥ ਹੋਸ਼ ਵੀ ਜ਼ਰੂਰੀ ਹੈ। हम ਨੌਜਵਾਨ ਸਮਾਜ की ओर से मैं ਬੇਨਤੀ ਕਰੂੰਗਾ ਕਿ border पर जो खड़े हैं, हल्ला कर रहे हैं, उनसे हाथ जोड़ कर विनती है, आप पीछे की आप तरफ आइए और स्टेज के ऊपर देखिए और नेताओं के विचार सुनिए। मैं इतना ही कहकर दो नारे बोलूंगा, आपने तहे दिल से, जोश से, होश से बोलना है। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਭਾਈਚਾਰਾ ਜਿੰਦਾਬਾਦ! ਭਾਈਚਾਰਾ ਜਿੰਦਾਬਾਦ! ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਾਥੀਓ, ਇਹ ਜਿਹੜਾ ਅੰਦੋਲਨ ਦੁਬਾਰੇ ਇਹ ਸਾਨੂੰ ਛੇੜਨਾ ਪਿਆ ਹੈ, ਡੱਲੇਵਾਲ ਸਾਹਿਬ ਨੂੰ ਪੰਧੇਰ ਸਾਹਿਬ ਨੂੰ ਤੇ ਉਹਨਾਂ ਦੀਆਂ ਸਹਿਯੋਗੀ ਜਥੇਬੰਦੀਆਂ ਨੂੰ ਇਹ ਕੇਵਲ ਤੇ ਕੇਵਲ ਕੇਂਦਰ ਸਰਕਾਰ ਦੀ ਮਾੜੀ ਨੀਅਤ ਦੇ ਕਾਰਨ ਦੁਬਾਰੇ ਸ਼ੁਰੂ ਕਰਨਾ ਪਿਆ।
ਹਰ ਪ੍ਰਕਾਰ ਦਾ ਜੀ ਲੰਗਰ, ਦਿੱਲੀ ਵਾਲਾ ਕੰਮ ਕਰਤਾ ਬਾਈ ਜੀ। ਹਰ ਪ੍ਰਕਾਰ ਦਾ ਲੰਗਰ ਬਿਲਕੁਲ ਤਿਆਰ ਹੈ।
ਸਵਾ ਸਾਲ ਆਪਾਂ ਦਿੱਲੀ ਦੀਆਂ ਬਰੋਹਾਂ ਤੇ ਸਾਥੀਓ, ਬਰਾਏ ਮਿਹਰਬਾਨੀ ਮੇਰੇ ਹੱਥ ਜੋੜ ਕੇ ਬੇਨਤੀ ਆ, ਆੜਾ ਨੇੜੇ ਸਟੇਜ ਦੇ ਥੋੜਾ ਜਿਹਾ ਇਹਨੂੰ ਸ਼ਾਂਤ ਰੱਖੋ।
ਤੇ ਆਹ ਦੇਖੋ, ਸਾਰੀ ਪ੍ਰੈਸ ਮੀਡੀਆ ਸਾਰਾ ਪਹੁੰਚਿਆ ਹੋਇਆ ਇੱਥੇ। ਤੇ ਬਹੁਤ ਆਪਾਂ ਗੱਲ ਕਰੀਏ ਤਾਂ ਬਹੁਤ ਦੂਰ ਤੱਕ, ਬਹੁਤ ਪਿੱਛੇ ਤੱਕ ਆਪਾਂ ਕਹਿ ਦਈਏ ਵੀ ਟਰੈਕਟਰ ਟਰਾਲੀਆਂ
ਸਵਾ ਸਾਲ ਆਪਾਂ ਨੇ ਦਿੱਲੀ ਦੀਆਂ ਬਰੋਹਾਂ ਤੇ ਸਾਰਿਆਂ ਨੂੰ ਬਹਿਣਾ ਪਿਆ, ਤਾਂ ਕੇਂਦਰ ਦੇ ਵਿੱਚ ਤਾਕਤਵਰ ਪ੍ਰਧਾਨ ਮੰਤਰੀ ਸੀ ਜਿਹੜਾ,
ਖੜੀਆਂ। ਦਿੱਲੀ ਵਾਲਾ ਕੰਮ ਹੀ ਕਰਤਾ ਬਾਈ, ਰਿਹਾਇਸ਼ ਹੀ ਬਣਾਤੀ ਜਮਾ ਇੱਥੇ ਹਰੇਕ ਚੀਜ਼।
ਉਹਦੀਆਂ ਅਸੀਂ ਗੋਡੀਆਂ ਲਿਆਈਆਂ ਤੇ ਸਵਾ ਸਾਲ ਬਾਅਦ
ਤੰਬੂ ਤੁਹਾਨੂੰ ਦਿਖਾਵਾਂਗੇ ਅੱਗੇ। ਦੇਖੋ ਇੱਧਰ ਹਰੇਕ ਕਹਿੰਦੇ ਲੰਗਰ ਲੱਗਿਆ ਹੋਇਆ, ਚਾਹ ਬਿਸਕੁਟ ਵੀ ਲਾਤਾ, ਇੱਧਰ ਪ੍ਰਸ਼ਾਦਾ ਵੀ ਚੱਲ ਰਿਹਾ ਦੇਖੋ।
ਤਾਂ ਫਿਰ
ਤੇ ਘੈਂਟ ਆ ਕੰਮ ਸਾਰਾ, ਪੂਰਾ ਜਚਾ ਕੇ ਖੜਾ ਲਾਤਾ ਬਈ ਇਹਨਾਂ ਨੇ। ਕਹਿੰਦੇ ਵੀ ਜਦੋਂ ਜਾਣਾ ਤਾਂ ਹੁਣ ਜਿੱਤ ਕੇ ਹੀ ਜਾਣਾ। ਦਿੱਲੀ ਬਣਾਤੀ ਇਹ ਵੀ, ਸ਼ੰਭੂ ਬਾਰਡਰ ਨੂੰ ਦਿੱਲੀ ਬਣਾਤਾ ਬਾਈ ਇਹਨਾਂ ਨੇ। ਦੇਖੋ ਥਾਂ ਥਾਂ ਤੇ ਪ੍ਰਸ਼ਾਦੇ, ਚਾਹ ਪਾਣੀ, ਹਰੇਕ ਚੀਜ਼। ਲਓ ਜੀ ਆ ਜਾਓ। ਲਓ ਵੀ ਤੰਬੂ ਤੰਬੂ ਕਹਿੰਦੇ ਘੈਂਟ ਲੱਗੇ ਵੇ ਸਾਰੇ, ਰਿਹਾਇਸ਼ ਦਾ ਪੂਰਾ ਪ੍ਰਬੰਧ ਹੈ। ਤੇ ਲੈ ਵੀ ਲੱਸੀ ਦਾ ਵੀ ਕਹਿੰਦੇ ਕੰਮ ਚਲਾਤਾ ਬਾਈਆਂ ਨੇ। ਹੈ ਮਿਹਰਬਾਨੀ ਬਾਈ, ਮਿਹਰਬਾਨੀ, thank you. ਲਓ ਜੀ ਬਾਈ, ਲੈ ਦੇਖੋ ਬਾਈ ਜੀ, ਇੱਧਰ ਹਰ ਇੱਕ ਪ੍ਰਕਾਰ ਦਾ ਲੰਗਰ ਮਿਲੂਗਾ। ਇੱਧਰ ਦਵਾਈਆਂ ਦਾ ਖਾਸ ਪ੍ਰਬੰਧ ਹੈ, ਦਵਾਈਆਂ ਵੀ, ਕਿਉਂਕਿ ਵਾਰ-ਵਾਰ ਜੋ ਗੋਲੇ ਦਾਗਣ ਕਾਰਨ ਸਾਹ ਦੀ ਪ੍ਰੋਬਲਮ ਜਾਂ ਕਿਸੇ ਦੇ ਅੱਖ 'ਤੇ ਸੱਟ ਵੱਜਦੀ ਆ, ਉਹਦੀ ਵਾਸਤੇ ਵੀ ਮੈਡੀਸਨ ਦਾ ਵੀ ਪੂਰਾ ਖਾਸ ਪ੍ਰਬੰਧ ਹੈ। ਉਹ ਦੇਖੋ ਪਿੱਛੇ ਤੱਕ ਵੀ ਦੇਖੋ, ਮੈਂ ਕਹਿਣਾ ਦੂਰ ਤੱਕ ਟਰਾਲੀਆਂ ਦਾ ਜਿਹੜਾ ਕਾਫਲਾ ਉਹ ਖੜਾ ਹੈ। ਤੇ ਤੁਸੀਂ ਦੇਖ ਰਹੇ ਹੋ ਦੂਰ ਤੱਕ ਟਰਾਲੀਆਂ ਖੜੀਆਂ। ਲਓ ਜੀ, ਬੀਬੀਆਂ ਭੈਣਾਂ ਸਾਰੀਆਂ ਪਹੁੰਚ ਰਹੀਆਂ ਹਮ ਹਮਾ ਕੇ। ਤੇ ਦੇਖੋ ਦੂਰ ਤੱਕ। ਲਓ ਜੀ, ਪ੍ਰਸ਼ਾਦੇ ਵਾਲੇ ਆ ਗਏ ਬਾਈ ਜੀ ਦੂਰ ਤੱਕ। ਇੱਧਰ ਅੱਗੇ ਚਾਹ ਦਾ ਲੰਗਰ, ਹਰੇਕ ਪ੍ਰਕਾਰ ਦਾ ਲੰਗਰ ਹੈ, ਕਿਸੇ ਨੂੰ ਕੋਈ ਰਹਿਣ ਦੀ ਪ੍ਰੋਬਲਮ ਨਹੀਂ, ਹਰੇਕ ਚੀਜ਼ ਦਾ ਪ੍ਰਬੰਧ ਕੀਤਾ ਹੋਇਆ। ਦੇਖੋ ਦਿਖਾਵਾਂਗੇ ਤੁਹਾਨੂੰ ਇੱਧਰ ਪ੍ਰਸ਼ਾਦੇ ਆ। ਲਓ ਜੀ, ਚਲੋ ਜੀ, ਅੰਬਾਲਾ, ਪਾਣੀਪਤ, ਦਿੱਲੀ ਹੈ। ਦਿੱਲੀ ਦੋ ਸੌ ਬਾਰਾਂ ਕਿਲੋਮੀਟਰ ਪਈ ਹੈ ਦੂਰ ਹਜੇ। ਅੱਜ ਸ਼ਾਮ ਨੂੰ ਕਹਿੰਦੇ ਵੀ ਕ੍ਰਾਸ ਕਰਨਾ ਹੀ ਕਰਨਾ ਇਹ।
ਹੈਲੋ।